सत <laughs> श्री <laughs> ਵੋਟ ਚੋਰ ਗੱਦੀ ਝੋੜ ਵੋਟ ਚੋਰ ਗੱਦੀ ਝੋੜ ਚਲੋ ਹਰ ਜਗ੍ਹਾ ਬੈਠ ਕੇ ਜਾਓ ਕਿਉਂਕਿ ਸਰਬਉਂਦਾ ਮਕਸਦ ਹੈਗਾ ਕਿਉਂਕਿ ਰਾਣਾ ਜੀ ਨੇ ਹੁਕਮਾਂ ਦੇ ਅਨੁਸਾਰ ਜਿਹੜਾ ਵੋਟ ਚੋਰ ਗੱਦੀ ਛੋੜ ਦਸਕਤ ਦਾ ਅਭਿਆਨ ਜਿਹੜੀ ਪੰਜਾਬ ਦੇ ਵਿੱਚ ਬਪੇਸ਼ ਬਗੇਰ ਜੀ ਨੇ ਪਹਿਲੀ ਤਰੀਕ ਨੂੰ ਸ਼ੁਰੂਆਤ ਕੀਤੀ ਹੈ ਉਹਨੂੰ ਲੈ ਕੇ ਅਸੀਂ ਆਉਣ ਵਾਲੇ ਦਿਨਾਂ ਚ ਪਿੰਡ ਪਿੰਡ ਬੂਥ ਬੂਥ ਤੇ ਇਸ ਅਭਿਆਨ ਨੂੰ ਲੈ ਕੇ ਜਾਣਾ ਹੈ। ਔਰ ਲੋਕਾਂ ਨੂੰ ਵੋਟ ਚੋਰੀ ਦੇ ਬਾਰੇ ਦੱਸ ਕੇ ਕਿ ਕਿਸ ਪ੍ਰਕਾਰ ਬੀਜੇਪੀ ਨੇ ਵੋਟਾਂ ਚੋਰੀ ਕਰਕੇ ਦੇਸ਼ ਦੇ ਅੰਦਰ ਰਾਜ ਬਣਾਇਆ ਸਰਕਾਰਾਂ ਬਣਾਈਆਂ ਜਿਹਦਾ ਪਰਦਾ ਫਾਸ਼ ਸਾਡੇ ਰਾਹੁਲ ਗਾਂਧੀ ਜੀ ਨੇ ਤੱਥਾਂ ਦੇ ਆਧਾਰ ਤੇ ਸਬੂਤਾਂ ਦੇ ਤਹਿਤ ਆਪਣੀ ਪ੍ਰੈਸ ਕਾਨਫਰੰਸ ਦਿੱਤਾ ਪੂਰੀ ਲੜਾਈ ਰਾਹੁਲ ਗਾਂਧੀ ਨੇ ਪੈਦਲ ਯਾਤਰਾ ਯਾਤਰਾ ਕਰਕੇ ਬਿਹਾਰ ਦੇ ਵਿੱਚ ਵੀ ਲੜ ਰਹੇ ਨੇ ਇਸੇ ਤਰ੍ਹਾਂ ਬਹੁਤ ਸਾਰੀਆਂ ਜਗ੍ਹਾ ਤੇ ਜੋ ਘਟਨਾਕਰਮ ਹੋਏ ਚਾਹੇ ਉਹ ਮਹਾਰਾਸ਼ਟਰ 70 ਲੱਖ ਵੋਟ ਕੱਟ ਦਿੱਤੀ ਗਈ ਚਾਹੇ ਉਹ ਬਿਹਾਰ ਦੇ ਵਿੱਚ ਵੋਟਾਂ ਕੱਟਣ ਦਾ ਪ੍ਰੋਸੀਜਰ ਚੱਲ ਰਿਹਾ ਹੈ ਚਾਹੇ ਹਰਿਆਣਾ ਲੁੱਟਿਆ ਛੱਤੀਸਗੜ੍ਹ ਲੁੱਟਿਆ ਮੱਧ ਪ੍ਰਦੇਸ਼ ਲੁੱਟਿਆ ਚਾਹੇ ਤੀਜੀਵਰੀ ਹਿੰਦੁਸਤਾਨ ਦੀ ਸਰਕਾਰ ਲੁੱਟੀ ਇਹ ਸਰਕਾਰ ਵੋਟ ਚੋਰੀ ਦੇ ਕਾਰਨ ਇਹਨਾਂ ਨੇ ਬਣਾਈ ਹੈ ਆਦਰਵਾਇਜ਼ ਇਹ ਸਰਕਾਰ ਬਣੀ ਸੀ ਸਾਨੂੰ ਸ਼ੰਕਾ ਹੈ ਕਿ ਦੇਸ਼ ਦੇ ਹਰ ਕੋਨੇ 'ਚ ਇਹ ਆਪਣਾ ਕੰਮ ਕਰਨ ਦੀ ਕੋਸ਼ਿਸ਼ ਕਰਨਗੇ ਸੋ ਇਹ ਇਸ ਕਰਕੇ ਰਾਹੁਲ ਗਾਂਧੀ ਨੇ ਦਸਕਤ ਅਭਿਆਨ ਸ਼ੁਰੂ ਕਰਕੇ 5 ਕਰੋੜ ਦਸਕਤ ਪੂਰੇ ਦੇਸ਼ ਦੇ ਲੋਕਾਂ ਤੋਂ ਕਰਾ ਕੇ ਟੀਚਾ ਜਿਹੜਾ ਸਾਡਾ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਉਹਨੂੰ ਇਲੈਕਸ਼ਨ ਕਮਿਸ਼ਨ ਦੇ ਦਫ਼ਤਰ ਲੈ ਕੇ ਜਾਣਾ ਹੈ ਜੀਰੇ ਵਿੱਚ ਪੰਜਾਬ ਮੂਰੀ ਸੂਬਾ ਬਣ ਕੇ ਇਸ ਦਸਕਤ ਅਭਿਆਨ ਦੇ ਵਿੱਚ ਹਿੱਸਾ ਲਏਗਾ ਤਾਂ ਜੋ ਡੈਮੋਕ੍ਰੇਸੀ ਨੂੰ ਲੋਕਤੰਤਰ ਨੂੰ ਬਚਾਇਆ ਜਾਵੇ ਜਿਸ ਨੂੰ ਤੋੜਨ ਦੀਆਂ ਨਿਰੰਤਰ ਕੋਸ਼ਸ਼ਾਂ ਭਾਰਤ ਦੀ ਸਰਕਾਰ ਵੱਲੋਂ ਕੀਤੀਆਂ ਜਾ ਰਹੀਆਂ ਨੇ ਸੋ ਇਸ ਕਰਕੇ ਅੱਜ ਉਸ ਅਭਿਆਨ ਦੇ ਤਹਿਤ ਅੱਜ ਮੈਂ ਤੇ ਰਾਣਾ ਸਾਹਿਬ ਆਨੰਦਪੁਰ ਸਾਹਿਬ ਇੱਕ ਸ਼ੁਰੂਆਤ ਕਰਦੇ ਹੋਏ ਕਿਸੇ ਤੋਂ ਫਾਰਮ ਦੀ ਇੱਥੇ ਅਸੀਂ ਇਹ ਆਗਾਜ਼ ਕਰਨ ਵਾਸਤੇ ਹੈ ਬੜੀ ਬੜੀ ਸਸਟਾਰ ਇਹਦੀ ਕਿ 12500000 ਰੋਡ ਦੀ ਗੱਲ ਚਾਲੀ ਹੈ ਰਾਜਪਾਲ ਜੀ ਨੇ ਵੀ ਇਹ ਸਟੇਟਮੈਂਟ ਦਿੱਤੀ ਹੋਈ ਹੈ ਸੋ ਦੇਖੋ ਪੰਜਾਬ ਦੇ ਰਾਜਪਾਲ ਵੀ ਸਾਡੇ ਨਾਲ ਧੋਖਾ ਕਰ ਰਹੇ ਆ ਤੇ ਹਿੰਦੁਸਤਾਨ ਦੀ ਸਰਕਾਰ ਵੀ ਸਾਡੇ ਨਾਲ ਧੋਖਾ ਕਰ ਰਹੀ ਹੈ ਤੇ ਜਿਹੜੀ ਪੰਜਾਬ ਦੀ ਸਰਕਾਰ ਹੈ ਇਹ ਤੇ ਬਾਰੇ ਮੇਰੇ ਕੋਲ ਟਿੱਪਣੀ ਸ਼ਬਦ ਨਹੀਂ ਹੈ ਇਹ ਤਾਂ ਹੈ ਹੀ ਧੋਖੇ ਬਾਜ਼ 12.5 ਹਜ਼ਾਰ ਕਰੋੜ ਰੁਪਇਆ ਜਿਹੜਾ ਕੀ ਭਗਵੰਤ ਮਾਨ ਦੀ ਸਰਕਾਰ ਨੇ ਵਰਤ ਲਿਆ ਕਿਸੇ ਪਾਸੇ ਹੋਰ ਐਸਡੀਆਰਐਫ ਦਾ ਪੈਸਾ ਹਿੰਦੁਸਤਾਨ ਦੀ ਸਰਕਾਰ ਜਾਣਦੇ ਹੋਏ ਵੀ ਇਹਨਾਂ ਕੋਲ ਪੈਸਾ ਨਹੀਂ ਹੈ ਇਹਨਾਂ ਨੇ ਵਰਤ ਲਿਆ ਇਧਰ ਉਧਰ ਲਾਤਾ ਜਾਣ ਬੁੱਝ ਕੇ ਕਹਿ ਰਿਹਾ ਗਵਰਨਰ ਤੇ ਉਹ ਵੀ ਤੁਹਾਡੇ ਖਾਤੇ 'ਚ ਪੈਸੇ ਪਏ ਆ ਉਹ ਲਾ ਦਿਓ ਕਿੱਥੋਂ ਲਾ ਦਿਓ ਤੁਸੀਂ ਤਾਂ ਸਾਨੂੰ ਪੰਜਾਬ ਦੇ ਲੋਕਾਂ ਨੂੰ ਮਾਰਨਾ ਚਾਹੁੰਦੇ ਹੋ ਉਹਦਾ ਤਾਂ ਪੀਪਾ ਖਾਲੀ ਹੈ ਤਾਨੂੰ ਪਤਾ ਵੀ ਇਹ ਖਾਲੀ ਹੈ ਤੁਸੀਂ ਜਾਣ ਬੁੱਝ ਕੇ ਕਹਿ ਰਹੀ ਹੈ ਸਰਕਾਰ ਨਹੀਂ ਭਰਿਆ ਵਿਆ ਉਥੋਂ ਪਾ ਦਿਓ ਦੋਨੇ ਸਰਕਾਰਾਂ ਪੰਜਾਬ ਦੇ ਲੋਕਾਂ ਨੂੰ ਧੋਖਾ ਦੇਣਾ ਚਾਹੁੰਦੀਆਂ ਹਨ ਜਾਣ ਬੁੱਝ ਕੇ ਕਿਉਂਕਿ ਇਹਨਾਂ ਨੂੰ ਇੱਥੇ ਕੁਝ ਲਾਭਦਾ ਨਹੀਂਗਾ ਸੋ ਇਹ ਸਰਾਸਰ ਜ਼ਾਤੀ ਤੱਕਾਏ ਝੋਕੇ ਬਿਆਨ ਹੈ ਗਵਰਨਰ ਸਾਹਿਬ ਹੋਰਾਂ ਚਾਰ ਸਾਹਿਬ ਲੰਘ ਕੇ ਕੀ ਕਹੋਗੇ ਮੈਂ ਤਾਂ ਕਿਹਾ ਕਿ ਮੁੱਖ ਮੰਤਰੀ ਸਾਹਿਬ ਦੇ ਵਾਦੇ ਮੁੱਖ ਮੰਤਰੀ ਸਾਹਿਬ ਦੇ ਲਾਰੇ ਵਿਆਹ ਵੀ ਕੁਾਰੇ ਮੋਕਮਾਦੀ ਸਾਹਿਬ ਦੇ ਦਾ ਵਾਦਾ ਮੁਰਗੀ ਦੇਣ ਦਾ ਵੀ ਸੀ ਮੌਜਾ ਅੰਡਾ ਦੇਣ ਦਾ ਵੀ ਸੀ ਬੱਕਰੀ ਦੇਣ ਦਾ ਕਾਂਗਰਸ ਪੰਜਾਬ ਦੇ ਵਿੱਚ ਇੱਕ ਝੋਟ ਹੈਗੀ ਹੈ ਤੁਹਾਨੂੰ ਲੱਗਦਾ ਹੈ ਕਿ ਕੋਈ ਕਮੀ ਹੈ ਤੁਹਾਨੂੰ ਦੱਸ ਦਿਓ ਹੋਰ ਮੈਂ ਹਰੋਦੀ ਸਵਾਲ ਸੁੱਤਰੇ ਉਹ ਭਾਈ ਪੀਟੀਸੀ ਆਲਿਓ ਕਾਂਗਰਸ ਪਾਰਟੀ ਇੱਕ ਮੁਠਾ ਹੈ ਤੁਸੀਂ ਕਿਤੇ ਵੀ ਹਰ ਲੀਡਰ ਅਸੀਂ ਇਕੱਠੇ ਉਹ ਮੇਰੀ ਬੇਨਤੀ ਹੈ ਨਾ ਕਰਿਆ ਕਰੋ ਤੁਸੀਂ ਸਾਡੇ ਭਰਾ ਹੋ ਥੋੜਾ ਜਿਹਾ ਪੀਟੀਸੀ ਮਸਾਲਾ ਲਾ ਦਿੰਦਾ ਹੈ